ਜਿਹੜੀ ਖਬਰ ਆ ਰਹੀ ਹੈ ਕਿ ਕੱਲ ਸ਼ਾਮ ਨੂੰ, ਸੋਮਵਾਰ ਸ਼ਾਮ ਨੂੰ ਮੰਤਰੀ ਮੰਡਲ ਦੇ ਵਿੱਚ ਰੱਦੋ ਬਦਲ ਹੈ, ਨਵੇਂ ਲੋਕ ਸ਼ਾਮਲ ਕੀਤੇ ਜਾਣਗੇ। ਜਿਹੜੀ ਗੱਲ ਆ ਰਹੀ ਹੈ ਉਹਦੇ ਵਿੱਚ 5 ਲੋਕ ਨਵੇਂ ਸ਼ਾਮਲ ਕੀਤੇ ਜਾ ਰਹੇ ਆ ਔਰ 4 ਮੰਤਰੀਆਂ ਨੂੰ ਡ੍ਰੌਪ ਕੀਤਾ ਜਾ ਰਿਹਾ। ਜਿਨ੍ਹਾਂ ਨੂੰ ਹਟਾਇਆ ਜਾ ਰਿਹਾ ਉਹਨਾਂ ਦੇ ਨਾਂ ਦੇ ਵਿੱਚ ਕੁਝ ਅਣਕਿਆਸੇ ਵੀ ਨਾਂ ਹੁੰਦੇ ਆ। ਚੇਤਨ ਸਿੰਘ ਜੌੜਾਮਾਜਰਾ ਅਕਸਰ ਮੰਨਿਆ ਜਾਂਦਾ ਕਿ ਦਿੱਲੀ ਦੇ ਨੇੜੇ ਸੀਗੇ, ਦਿੱਲੀ ਟੀਮ ਨਾਲ ਉਹ ਬਿਹਤਰ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਕਾਫੀ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਸੀ। ਪਰ ਖਬਰ ਨਿਕਲ ਕੇ ਆ ਰਹੀ ਹੈ ਕਿ ਚੇਤਨ ਸਿੰਘ ਜੌੜਾਮਾਜਰਾ ਹਟਾਏ ਜਾ ਸਕਦੇ ਨੇ, ਉਹਨਾਂ ਤੋਂ ਉਹਨਾਂ ਨੂੰ ਅਸਤੀਫਾ ਦੇਣ ਲਈ ਸ਼ਾਇਦ ਕਹਿ ਦਿੱਤਾ ਗਿਆ। ਬਲਕਾਰ ਸਿੰਘ ਵਿਵਾਦਤ ਨਾਂ ਹੈ, ਇਹ ਤਾਂ ਪਹਿਲਾਂ ਹੀ ਮੰਨਿਆ ਜਾ ਰਿਹਾ ਸੀ ਕਿ ਹਟਾ ਦਿੱਤੇ ਜਾਣੇ ਚਾਹੀਦੇ ਸੀ। ਬ੍ਰਹਮ ਸ਼ੰਕਰ ਜਿੰਪਾ, ਇੱਕ ਐਸਾ ਮਹਿਕਮਾ ਜਿਹੜਾ ਰੈਵਨਿਊ ਨਾਲ ਜੁੜਿਆ ਤੇ ਬਹੁਤ ਸਾਰੇ ਮੁੱਦੇ ਇੱਥੇ ਲਗਾਤਾਰ ਉੱਠਦੇ ਰਹਿੰਦੇ ਆ। ਰੈਵਨਿਊ ਹਮੇਸ਼ਾ ਅਹਿਮ ਲੋਕਾਂ ਕੋਲ ਹੁੰਦਾ, ਮਾਲ ਮੰਤਰੀ ਹੋਣਾ ਵੱਡੀ ਗੱਲ ਆ, ਇਹਨਾਂ ਨੂੰ ਵੀ ਪਿੱਛੇ ਹਟਾਇਆ ਗਿਆ ਜਾਂ ਹਟਾਏ ਜਾਣ ਦੀ ਖਬਰ ਆ ਰਹੀ ਆ। ਤੇ ਅਨਮੋਲ ਗਗਨਮਾਨ ਨੂੰ ਹਟਾਇਆ ਜਾਣਾ ਆਪਣੇ ਆਪ ਦੇ ਵਿੱਚ, ਕਿਉਂਕਿ ਅਨਮੋਲ ਗਗਨਮਾਨ ਦੀ ਪਰਫਾਰਮੈਂਸ ਕੋਈ ਬਹੁਤ ਬਿਹਤਰ ਆਂਕੀ ਨਹੀਂ ਗਈ ਔਰ ਨਾ ਉਹਨਾਂ ਕੋਲ ਕੋਈ ਏਡੇ ਅਹਿਮ ਮਹਿਕਮੇ ਸੀਗੇ ਫਿਰ ਵੀ। ਤੇ ਜਿਨ੍ਹਾਂ ਲੋਕਾਂ ਨੂੰ ਸ਼ਾਮਲ ਕੀਤੇ ਜਾਣ ਦੀ ਖਬਰ ਆ ਰਹੀ ਆ ਉਹਨਾਂ ਚ ਮਹਿੰਦਰ ਭਗਤ, ਜਿਹੜੇ ਕਿ ਜਲੰਧਰ ਤੋਂ ਜਿੱਤੇ ਨੇ ਹੁਣੇ-ਹੁਣੇ, ਮੁੱਖ ਮੰਤਰੀ ਨੇ ਦਾਅਵਾ ਕੀਤਾ ਸੀ ਕਿ ਇਹਨਾਂ ਨੂੰ ਮੰਤਰੀ ਬਣਾਇਆ ਜਾਊਗਾ। ਰਵਜੋਤ ਸਿੰਘ ਸ਼ਾਮ 84 ਤੋਂ ਆਉਂਦੇ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਕਿ ਉਹਨਾਂ ਨੂੰ ਬਣਾਇਆ ਜਾ ਸਕਦਾ, ਹੁਸ਼ਿਆਰਪੁਰ ਦਾ ਇਹ ਹਲਕਾ ਹੈ। ਤਰਨਪ੍ਰੀਤ ਸਿੰਘ ਖੰਨਾ ਤੋਂ ਆਉਂਦੇ ਨੇ, ਸੋਂਧ, ਤਰਨਪ੍ਰੀਤ ਸਿੰਘ ਸੋਂਧ। ਔਰ ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਸਾਹਨੇਵਾਲ ਲੁਧਿਆਣਾ ਨਾਲ ਸੰਬੰਧ ਰੱਖਦੇ ਨੇ ਐਮਐਲਏ। ਇਹ ਕੁਝ ਖਬਰ ਨਿਕਲ ਕੇ ਆ ਰਹੀ ਹੈ, ਜੇ ਮੈਂ ਤੁਹਾਡੇ ਤੋਂ ਸਮਝਾਂ, ਮੁੱਖ ਮੰਤਰੀ ਕਾਫੀ ਦੇਰ ਦੇ ਚਾਹੁੰਦੇ ਸੀਗੇ ਮੰਤਰੀ ਮੰਡਲ ਚ ਰੱਦੋ ਬਦਲ, ਲੇਕਿਨ ਜੇ ਹੁਣ ਪ੍ਰਸਤਾਵਿਤ ਹੈ ਤਾਂ ਕੀ ਕੁਝ ਲੋਕਾਂ ਦੀ ਐਲੀਵੇਸ਼ਨ ਵੀ ਹੋ ਸਕਦੀ ਹੈ? ਇਹ ਸਵਾਲ ਵੀ ਨਾਲ ਨਾਲ ਖੜਾ ਹੋ ਰਿਹਾ ਕਿ ਕੀ ਕਿਸੇ ਨੂੰ ਡਿਪਟੀ ਸੀਐਮ ਵਰਗਾ ਰੁਤਬਾ ਵੀ ਦਿੱਤਾ ਜਾ ਸਕਦਾ, ਕਿ ਉਹਦੇ ਲਈ ਕੋਈ ਸੰਵਿਧਾਨਕ ਲੋੜ ਹੁੰਦੀ ਹੈ ਕਿ ਨਹੀਂ? ਹਾਲਾਂਕਿ ਇਹ ਗੱਲ ਮੰਨੀ ਜਾ ਰਹੀ ਹੈ ਕਿ ਵੱਡੇ ਰੱਦੋ ਬਦਲ ਨੂੰ ਹਰਿਆਣਾ ਚੋਣ ਤੋਂ ਬਾਅਦ ਵੀ ਅੰਕਿਆ ਜਾ ਰਿਹਾ, ਤਸੱਵਰ ਕੀਤਾ ਜਾ ਰਿਹਾ। ਸੋ ਫਿਲਹਾਲ ਜਿਹੜਾ ਇਹ ਰੱਦੋ ਬਦਲ ਆ, ਤੁਸੀਂ ਇਹਨੂੰ ਕਿਵੇਂ ਲੈ ਰਹੇ ਹੋ?
ਇਹਦਾ ਹਰਿਆਣਾ ਦੇ ਇਲੈਕਸ਼ਨ ਨਾਲ ਰੰਧਾਵਾ 'ਚ ਕੋਈ ਤਾਲੁਕ ਨਹੀਂ ਹੈ, ਤਾਂ ਜਦੋਂ ਮਰਜ਼ੀ ਤੁਸੀਂ ਇਹਨੂੰ ਚੇਂਜ ਕਰ ਲਓ। ਹਾਂ, ਜੇ ਸੀਐਮ ਨੂੰ ਚੇਂਜ ਕਰਨਾ ਹੋਵੇ ਉਹ ਫਿਰ ਸਮੱਸਿਆ ਉੱਥੇ ਹੁੰਦੀ ਹੈ। ਇਹ ਕੈਬਨਿਟ ਰੀਸ਼ਫਲ ਦਾ ਪੜੋਸੀ ਰਾਜਾਂ ਦੇ ਸਟੇਟ ਦਾ ਕੋਈ ਬਹੁਤਾ ਸੰਬੰਧ ਨਹੀਂ ਹੁੰਦਾ। ਤੇ ਇਹ ਐਕਸਪੈਕਟਡ ਹੈ ਸੀ ਜਿਹੜੀ ਰੱਦੋ ਬਦਲ ਹੈ, ਕਿਉਂਕਿ ਆਪਣੇ ਲੋਕ ਸਭਾ ਦੇ ਇਲੈਕਸ਼ਨ ਕੈਂਪੇਨ ਦੇ ਵਿੱਚ ਮਹਿੰਦਰਪਾਲ ਭਗਤ ਹੋਰਾਂ ਨੂੰ ਤਾਂ ਪ੍ਰੋਮਿਸ ਕਰਦੇ ਰਹੇ ਆਪਣੇ, ਜਦੋਂ ਉਹਨਾਂ ਨੂੰ ਜੁਆਇਨ ਕਰਾਇਆ ਤੇ ਬਾਈ ਇਲੈਕਸ਼ਨ ਲੜਾਈ ਹੈ ਅਸੈਂਬਲੀ ਦੀ, ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਤੁਹਾਨੂੰ ਮਿਨਿਸਟਰੀ ਚ ਲਵਾਂਗੇ।
ਜੀ ਜੀ।
ਤੇ ਵੈਸੇ ਵੀ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਜਿਹੜੀ ਪਰਫਾਰਮੈਂਸ ਹੈ, ਉਹਦੇ ਵਿੱਚ ਇਹ ਐਕਸਪੈਕਟਡ ਹੈ। ਹੁਣ ਕੇਜਰੀਵਾਲ ਜੇ ਪਹਿਲਾਂ ਜੇਲ੍ਹ ਚੋਂ ਬਾਹਰ ਆ ਜਾਂਦੇ ਜਦੋਂ ਸੀਬੀਆਈ ਨੇ ਜਿਸ ਦਿਨ ਅਰੈਸਟ ਕੀਤਾ ਹੈ, ਤੇ ਉਹਨਾਂ ਜਦੋਂ ਪਹਿਲੀ ਵਾਰੀ ਬੇਲ ਮਿਲੀ ਹੈ ਤੇ ਨਾਲ ਹੀ ਸੀਬੀਆਈ ਨੇ ਅਰੈਸਟ ਕਰ ਲਿਆ ਸੀਗਾ ਤੇ ਉਦੋਂ ਵੀ ਐਕਸਪੈਕਟਡ ਸੀ। ਉਦੋਂ ਸ਼ਾਇਦ ਕੋਈ ਚੇਂਜਸ ਉਹ ਜ਼ਿਆਦਾ ਤੇ ਵੀ ਗੱਲ ਕੀਤੀ ਜਾ ਰਹੀ ਸੀ। ਚਲੋ ਹੁਣ ਤਾਂ ਉਹ ਸਮਾਂ ਨਿਕਲ ਗਿਆ। ਸੋ ਹੁਣ ਜਿਹੜੀ ਕੈਬਨਿਟ ਦੀ ਰੀਸ਼ਫਲ ਹੈ, ਉਹ ਆਪਾਂ ਵੀ 2-3 ਦਿਨ ਪਹਿਲਾਂ ਡਿਸਕਸ ਕੀਤੀ ਸੀ ਕਿ ਹਿਲਜੁਲ ਕੋਈ ਹੋ ਸਕਦੀ ਹੈ। ਆਪਾਂ ਪੋਸਿਬਿਲਿਟੀ ਡਿਸਕਸ ਕੀਤੀ ਸੀਗੀ ਤੇ ਆਪਾਂ ਇਹ ਵੀ ਕਰ ਰਹੇ ਸੀਗੇ ਬਈ ਕੀ ਹਰਿਆਣਾ ਇਲੈਕਸ਼ਨ ਤੋਂ ਬਾਅਦ ਹੋਏਗੀ ਕਿ ਵਿੱਚ ਹੀ ਹੋ ਜਾਏਗੀ। ਕਿ ਹਰਿਆਣਾ ਇਲੈਕਸ਼ਨ ਨੂੰ ਤਾਂ ਕਿਹੜੇ ਹੁਣ ਉੱਥੇ ਥੋੜੇ ਦੇਰ ਹੀ ਹੈ, ਕੋਈ ਐਸੀ ਗੱਲ ਨਹੀਂ ਗੀ, ਲੇਕਿਨ ਰੀਸ਼ਫਲ ਪੋਸੀਬਲ ਹੈ। ਆਪਾਂ ਗੱਲ ਕੀਤੀ ਸੀ ਵੀ ਦੋ ਮਿਨਿਸਟਰ ਐਲੀਵੇਟ ਹੋ ਸਕਦੇ ਹੈ as deputy CM. Deputy CM basically ਫੱਟਾ ਹੁੰਦਾ ਹੈ, ਇੱਕ ਸਿਰਫ ਨਾਂ ਦੇ ਨਾਲ ਡਿਪਟੀ ਸੀਐਮ ਲੱਗ ਜਾਂਦਾ ਹੈ, ਇਸ ਤੋਂ ਬਿਨਾਂ ਉਹ ਡਿਪਟੀ ਸੀਐਮ ਦੀ ਕੋਈ ਪਾਵਰ ਨਹੀਂ ਹੁੰਦੀ। ਇਹ ਕਨਸਟੀਟਿਊਸ਼ਨ ਪੋਸਟ ਨਹੀਂ ਹੈ। ਕਨਸਟੀਟਿਊਸ਼ਨ ਦੇ ਵਿੱਚ ਡਿਪਟੀ ਸੀਐਮ ਦਾ ਕੋਈ ਮੈਂਸ਼ਨ ਨਹੀਂ ਹੈ। ਇਹ ਨੋਟੀਫਿਕੇਸ਼ਨ ਹੈ, ਸਿਰਫ ਨੋਟੀਫਾਈ ਕਰਨਾ ਕਿ ਇਸ ਬੰਦੇ ਨੂੰ ਡਿਪਟੀ ਸੀਐਮ ਐਲੀਵੇਟ ਕਰਤਾ। ਸੋ ਇਹਦਾ ਮਸਲਾ ਇੰਨਾ ਕੁ ਹੁੰਦਾ ਹੈ। ਹਾਂ, ਸੀਐਮ ਦੀ ਐਬਸੈਂਸ ਦੇ ਵਿੱਚ cabinet meeting preside deputy CM ਕਰਦਾ, ਉਹ ਸੀਨੀਅਰਟੀ ਬਣ ਜਾਂਦੀ ਹੈ। ਬਾਕੀ ਰੁਤਬਾ ਹੈ ਲੋਕਾਂ ਦੇ ਵਿੱਚ ਹੈ ਵੀ ਲਓ ਜੀ ਡਿਪਟੀ ਸੀਐਮ ਹੈ, ਐਕਸਟਰਾ ਪਾਵਰ ਕੋਈ ਨਹੀਂ।
ਜੀ
ਪਾਵਰ ਜਿਹੜੇ ਮਹਿਕਮੇ ਕੋਲੇ ਹੈ ਉਹਨਾਂ ਚੋਂ ਡਰਾ ਹੁੰਦੀ ਹੈ ਜਾਂ ਜੇ ਸੀਐਮ ਡੈਲੀਗੇਟ ਕਰੇ ਉਹਦੇ ਵਿੱਚੋਂ। ਅਦਰਵਾਈਜ਼ ਕਨਸਟੀਟਿਊਸ਼ਨਲੀ ਕੋਈ ਐਕਸਟਰਾ ਪਾਵਰ ਨਹੀਂ ਹੈ। All are equal. CM is first among equal. Basic ਜਿਹੜਾ ਕਨਸਟੀਟਿਊਸ਼ਨ ਦਾ ਸਾਡੇ ਜਮਹੂਰੀਅਤ ਹੈ, ਫੰਡਾ ਇਹ ਹੈ। ਸੋ ਐਕਸਪੈਕਟਡ ਸੀਗੀ। ਹੁਣ ਕੱਲ ਬਾਕੀ ਦੇਖੋ ਵੀ ਸਿਰਫ ਇਹੀ ਨਾਂ ਹੈ ਜਾਂ ਕੁਝ ਹੋਰ ਵੀ ਰੱਦੋ ਬਦਲ ਦੇ ਵਿੱਚ ਕੁਝ ਹੋਰ ਵੀ ਹੁੰਦਾ ਹੈ।
ਜੀ। ਹਮੀਰ ਸਿੰਘ ਜੀ, ਵੈਸੇ ਤਾਂ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੀ ਆਵਾਜਾਈ ਚੱਲ ਰਹੀ ਸੀ, ਜਿਸ ਤਰ੍ਹਾਂ ਦੀ ਤਲਖੀ ਸੀ, ਜੋ ਦਿੱਲੀ 'ਚ ਹੋਇਆ, ਮੁੱਖ ਮੰਤਰੀ ਸਾਹਿਬ ਨੂੰ ਤਵੱਜੋ ਨਹੀਂ ਦਿੱਤੀ, ਬੋਲਣ ਲਈ ਸਮਾਂ ਨਹੀਂ ਦਿੱਤਾ ਗਿਆ। ਫਿਰ ਜਦੋਂ ਸਹੁੰ ਚੁੱਕ ਸਮਾਗਮ ਦਿੱਲੀ ਦਾ ਹੁੰਦਾ ਹੈ ਲੰਘੇ ਦਿਨ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਗੈਰ ਹਾਜ਼ਰ ਸੀ। ਜਿਹੜਾ ਆਉਣ ਵਾਲਾ ਦਿਨ ਹੈ ਸੋਮਵਾਰ, ਸਵੇਰ ਵੇਲੇ ਇੱਕ ਪ੍ਰੋਗਰਾਮ ਰੱਖਿਆ ਗਿਆ ਬਠਿੰਡੇ ਦੇ ਵਿੱਚ, ਹੁਣ ਉਹ ਪੋਸਟਪੋਨ ਹੁੰਦਾ ਹੈ ਜਾਂ ਕਿਉਂਕਿ ਸ਼ਾਮ ਦੇ ਵੇਲੇ ਸਹੁੰ ਚੁੱਕ ਸਮਾਗਮ ਹੈ ਔਰ ਮੁੱਖ ਮੰਤਰੀ ਸਾਹਿਬ ਤਾਂ ਜਾਂਦੇ ਵੀ ਚੌਪਰ ਦੇ ਵਿੱਚ, ਉਹ ਤਾਂ ਕੋਈ ਮੁਸ਼ਕਲ ਨਹੀਂ, 20 ਮਿੰਟ ਦਾ ਸਾਰਾ ਮੇਰੇ ਖਿਆਲ ਸਟੇਟ ਪਾਰ ਹੋ ਜਾਂਦੀ ਹੈ ਚੌਪਰ ਤੇ। ਤੇ ਉਹ ਹੈਗਾ ਆਮ ਆਦਮੀ ਕਲੀਨਿਕ ਦੀ ਇਨੈਗੋਰੇਸ਼ਨ ਹੈ ਸ਼ਾਇਦ ਬਠਿੰਡੇ ਦੇ ਵਿੱਚ। ਹੁਣ ਨਾਲ ਦੀ ਨਾਲ ਇਹ ਖਬਰ ਆ ਰਹੀ ਹੈ ਕਿ ਕੱਲ ਸ਼ਾਮ ਨੂੰ ਨਵੇਂ ਸਿਰਿਓਂ ਕੁਝ ਲੋਕ ਸਹੁੰ ਚੁੱਕਣਗੇ, ਕੁਝ ਲੋਕ ਹਟਾਏ ਜਾ ਸਕਦੇ ਆ, ਜਿਹੜੇ ਹਟਾਏ ਜਾ ਸਕਦੇ ਆ ਉਹਨਾਂ 'ਚ ਕੋਈ ਪ੍ਰਮੁੱਖ ਨਾਮ ਹੀ ਸ਼ਾਮਲ ਨੇ। ਮੈਂ ਇਸ ਰੱਦੋ ਬਦਲ ਨੂੰ ਕਿਸ ਜਾਵੀਏ 'ਚ ਰੱਖ ਕੇ ਅੰਕਾ?
ਤੇ ਜਿਹੜੀ ਓਵਰਆਲ ਰੱਦੋ ਬਦਲ ਹੋ ਰਹੀ ਹੈ ਸਾਰੇ ਕਿਤੇ, ਇੱਕ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਆਪਣੇ ਤਰੀਕੇ ਨਾਲ ਫੈਸਲੇ ਕਰਦੀ ਹੈ, ਹਨਾ, ਉਹਦੇ ਤੋਂ ਕੋਈ ਇਹ ਅੰਦਾਜ਼ੇ ਨਹੀਂ ਲੱਗਦੇ ਕਿ ਆਹ ਸੀਨੀਅਰ ਹੈ, ਆਹ ਇੱਕ ਬੈਲੈਂਸ ਹੈ, ਆਹ ਜ਼ਿਲ੍ਹੇ ਨੇ, ਹਰ ਜ਼ਿਲ੍ਹੇ ਚੋਂ ਵੀ ਆਉਣਾ ਲੈਣਾ ਹੁੰਦਾ ਹੈ, ਹਰ ਏਰੀਏ ਚੋਂ ਲੈਣਾ ਹੁੰਦਾ ਹੈ, ਹਰ ਕਾਸਟ ਚੋਂ ਲੈਣਾ ਹੁੰਦਾ ਹੈ, ਹਰ ਰਿਲੀਜਨ ਚੋਂ ਲੈਣਾ ਹੁੰਦਾ ਹੈ। ਜਿਹੜੇ ਪੁਰਾਣੇ ਪੈਮਾਨੇ ਚੱਲਦੇ ਨੇ, ਪੁਰਾਣੇ ਇਹ ਪੈਮਾਨੇ ਚੱਲਦੇ ਰਹੇ ਨੇ ਸਾਰੇ, ਕਿ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਬਿਹਤਰ ਤਰੀਕੇ ਨਾਲ ਦੇਖਣਾ। ਹੁਣ ਤੇ ਤੁਸੀਂ ਦੇਖੋਗੇ ਕਿ ਦੋ ਤਿੰਨ ਜ਼ਿਲ੍ਹੇ ਭਾਰੂ ਪਏ ਹੋਣਗੇ ਸਾਰੇ ਮਾਮਲੇ ਦੇ ਵਿੱਚ। ਸੰਗਰੂਰ ਆਲਰੇਡੀ ਹੈ, ਕਿਉਂਕਿ ਸੰਗਰੂਰ 'ਚ ਸਾਰੇ ਵੱਡੇ ਕੱਦ ਮੀਤ ਹੇਅਰ ਕੱਢਾ ਗਿਆ ਤੇ ਫਾਈਨਾਂਸ ਮਿਨਿਸਟਰ ਵੀ ਸੰਗਰੂਰ ਤੋਂ ਹੈ ਤੇ ਉਧਰ ਅਮਨ ਅਰੋੜਾ ਵੀ ਸੰਗਰੂਰ ਤੋਂ ਹੈ, ਚੀਫ ਮਿਨਿਸਟਰ ਤਾਂ ਸੰਗਰੂਰ ਤੋਂ ਹੈਗੇ ਹੀ ਨੇ। ਜੇਕਰ ਆਪਾਂ ਡਿਸਟ੍ਰਿਕਟ ਵੀ ਉਹ ਸਾਰੀਆਂ ਚੀਜ਼ਾਂ ਦੇਖਦੇ ਹੁੰਦੇ ਆ ਜਿਹੜੀਆਂ ਚੀਜ਼ਾਂ 'ਚ, ਤੇ ਹੁਣ ਬਹੁਤ ਸਾਰੇ ਜ਼ਿਲ੍ਹੇ ਵੀ ਅਨਰਿਪਰੈਜ਼ੈਂਟੇਟਿਵ ਵੀ ਹੋ ਜਾਣਗੇ ਤੇ ਦੂਜੇ ਆ ਜਾਣਗੇ ਲੁਧਿਆਣੇ ਵਰਗੇ, ਲੁਧਿਆਣੇ ਤੋਂ ਪਹਿਲਾਂ ਵੀ ਹੈ ਪਾਰਟੀਸਪੇਸ਼ਨ। ਇੱਕ ਤਾਂ ਉਹ ਚੀਜ਼ਾਂ ਨੇ, ਦੂਜੇ ਸ਼ਾਇਦ ਕਈਆਂ ਨੇ ਹੋਰ ਜ਼ੋਰ ਲਾਇਆ ਹੋਵੇ ਅੰਦਰੋਂ। ਦੇਖੋ, ਜ਼ੋਰ ਤਾਂ ਬੀਬੀ ਬਲਜਿੰਦਰ ਕੌਰ ਨੇ ਵੀ ਕਾਫੀ ਇਸ ਵਿਧਾਨ ਸਭਾ ਚ ਲਾਇਆ ਕਿ ਉਹਨੇ ਅਲੱਗ ਦੱਸਿਆ ਵੀ ਸਾਡੇ ਨਾਲ ਐ ਨਹੀਂ ਠੀਕ ਨਹੀਂ। ਬੁੱਧਰਾਮ ਹੋਣੀ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਬੰਦੇ ਫਿਰ ਰਹੇ ਨੇ ਸੈਕੰਡ ਟਾਈਮ ਦੇ, ਮਤਲਬ ਐਮਐਲਏ ਨੇ ਸਾਰੇ। ਕਿੰਨੇ ਬੰਦੇ ਨੇ ਜਿਹੜੇ ਇਹਨਾਂ ਕੋਲ ਸੈਕੰਡ ਟਾਈਮ ਐਮਐਲਏ ਸੀ, ਜਿਨ੍ਹਾਂ ਨੂੰ ਐ ਲੱਗਦਾ ਸੀ ਵੀ ਇਹਨਾਂ ਰਾਹੀਂ ਵੀ ਇੱਕ ਇਮੇਜ ਕ੍ਰੀਏਟ ਕਰਨਾ ਹੁੰਦਾ। ਜਿਹੜਾ ਬੰਦਾ ਦੂਜੀ ਵਾਰ ਜਿੱਤ ਕੇ ਆਉਂਦਾ ਉਹਦਾ ਥੋੜਾ ਜਿਹਾ ਮਾਅਨੇ ਤਾਂ ਹੁੰਦਾ ਹੀ ਨੇ ਨਾ ਪਹਿਲੀ ਵਾਰ ਵਾਲੇ ਨਾਲੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਨਹੀਂ ਇਹਨਾਂ ਨੇ ਦੇਖਿਆ। ਹਾਂ, ਇਹ ਚੱਲਦਾ ਹੀ ਸੀ ਇਹ ਤੋਂ ਪਹਿਲਾਂ ਤੋਂ, ਪਰ ਹੁਣ ਇਹਦੇ 'ਚ ਕੌਣ ਕਿਹਨੂੰ ਹਟਵਾਉਣ 'ਚ ਜ਼ਿੰਮੇਵਾਰ ਹੈ ਤੇ ਕੌਣ ਕਿਹਨੂੰ ਰਖਵਾਉਣ 'ਚ ਜ਼ਿੰਮੇਵਾਰ ਹੈ, ਉਹ ਤਾਕਤਾਂ ਕਿਹੜੀਆਂ ਕਿਹੜੀਆਂ ਨੇ। ਦੇਖੋ, ਸਿੱਧੀ ਤਾਂ ਭਗਵੰਤ ਮਾਨ ਉਹਨਾਂ ਦੀ ਇੱਕ ਗੱਲ ਤਾਂ ਚੱਲਦੀ ਹੈ ਜਿਹੜੀ ਪਬਲਿਕਲੀ ਆਪਾਂ ਨੂੰ ਪਤਾ ਹੈ ਕਿ ਮਹਿੰਦਰ ਭਗਤ ਭਗਵੰਤ ਮਾਨ ਨੇ ਉੱਥੇ ਅਨਾਉਂਸ ਕੀਤਾ ਕਿ ਆਪਾਂ ਭਾਈ ਮਿਨਿਸਟਰ ਬਣਾਉਣਾ ਤੈਨੂੰ, ਹੈ ਨਾ।
ਜੀ।
ਮਿਨਿਸਟਰ ਚਾਹੇ ਥੋੜਾ ਜਿਹਾ ਦੇਰੀ ਹੋ ਗਈ ਪਰ ਮਿਨਿਸਟਰ ਬਣ ਰਿਹਾ ਜੇਕਰ ਬਣ ਗਿਆ ਤਾਂ। ਤੇ ਦੂਜੀ ਗੱਲ, ਇੱਕ ਗੱਲ ਇਹ ਕਰੀ ਜਾ ਰਹੀ ਸੀ ਕਿ ਬਲਕਾਰ ਸਿੰਘ ਦੀ ਛੁੱਟੀ ਤੈਅ ਹੈ ਕਦੇ ਵੀ ਹੋਵੇ।
ਹੂੰ
ਇਹ ਦੋ ਕਨਾਂ ਤਾਂ ਇਸ ਤਰੀਕੇ ਨਾਲ ਚੱਲ ਰਹੇ ਸੀ ਜਿਹੜੇ ਪਹਿਲਾਂ ਤੋਂ ਹੀ ਕਿ ਇਹ ਚੀਜ਼ਾਂ ਹੋ ਸਕਦੀਆਂ। ਹੁਣ ਵੀ ਮਤਲਬ ਜਿਹੜਾ ਓਵਰਆਲ ਐਂਟੀ ਡਿਫੈਕਸ਼ਨ ਲਾ ਤੋਂ ਬਾਅਦ ਇੱਕ ਪਰਫਾਰਮੈਂਸ ਹੋਈ ਹੈ ਕਿ ਹੁਣ 15% ਤੋਂ ਜ਼ਿਆਦਾ ਮਿਨਿਸਟਰੀ ਬੜੀ ਹੋ ਨਹੀਂ ਸਕਦੀ। ਇਹਦਾ ਮਤਲਬ 17 ਮਿਨਿਸਟਰ ਤੇ ਇੱਕ ਚੀਫ ਮਿਨਿਸਟਰ, ਇਹ ਤੋਂ ਵੱਧ ਸੰਭਵ ਨਹੀਂ ਹੈ ਹੋਣੀ।
ਜੀ।
ਔਰ ਦੋ ਹੀ ਖਾਲੀ ਸੀ ਇਹਨਾਂ ਦੀਆਂ, ਇੱਕ ਖਾਲੀ ਫੇਰ ਰਹੂਗੀ, ਇਹਦਾ ਮਤਲਬ ਕੋਈ ਨਾ ਕੋਈ, ਤਾਂ ਕਿ ਅੱਗੇ ਨੂੰ ਵੀ ਰੀਸ਼ਫਲਿੰਗ ਦਾ ਜਾਂ ਕਿਸੇ ਨੂੰ ਮਾੜਾ ਮੋਟਾ ਲਗਾਉਣ ਦਾ ਜਾਂ ਇਹ ਹੋ ਸਕਦਾ। ਇੱਕ ਤਰੀਕਾ ਤਾਂ ਇਹ ਹੁੰਦਾ ਜੇ ਬਹੁਤ ਬੜੀ ਰੀਸ਼ਫਲਿੰਗ ਕਰਨੀ ਹੋਵੇ ਕਿ ਕਿਸੇ ਨੂੰ ਡਿਪਟੀ ਸੀਐਮ ਬਣਾਉਣਾ, ਕਿਸੇ ਨੂੰ ਬਾਕੀ, ਮੈਨੂੰ ਇਹ ਲੱਗਦਾ ਹੁੰਦਾ ਤਾਂ ਤਰੀਕਾ ਉਹਦਾ ਹੋਰ ਹੁੰਦਾ। ਤਰੀਕਾ ਹੁੰਦਾ ਕਿ ਸਾਰੇ ਚੀਫ ਮਿਨਿਸਟਰਾਂ ਤੋਂ ਰਿਜ਼ਾਈਨ ਕਰਾ ਲਿਆ ਜਾਂਦਾ, ਮੁੜ ਕੇ ਸਾਰਿਆਂ ਨੂੰ ਹੀ ਨਵੀਂ ਓਥ ਦਵਾ ਦਿੱਤੀ ਜਾਂਦੀ ਹੈ ਉਸ ਸੀਨੀਅਰਟੀ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ।
ਹੂੰ ਜੀ।
ਇਹ ਉਹ ਵੀ ਨਹੀਂ ਇੱਕ ਵਾਰ ਬਣਾ ਰਹੇ, ਤੇ ਜੇ ਉਹ ਵੀ ਨਹੀਂ ਬਣਾ ਰਹੇ ਤਾਂ ਮਤਲਬ ਫਿਰ ਹੋ ਸਕਦਾ ਹੈ ਉਹੀ ਉੱਥੇ ਦੋ ਮਿਨਿਸਟਰਾਂ ਨੂੰ ਕਹਿ ਦੇਣ ਕਿ ਦੁਬਾਰਾ ਤੈਨੂੰ ਸਹੁੰ ਚੁਕਾਉਣੀ ਹੈ। ਇਹਨਾਂ ਚਾਰਾਂ ਚੋਂ ਤਾਂ ਡਿਪਟੀ ਚੀਫ ਮਿਨਿਸਟਰ ਬਣਾਉਣ ਦੀ ਮੈਨੂੰ ਨਹੀਂ ਲੱਗ ਰਿਹਾ, ਜੇਕਰ ਰੂਟੀਨ 'ਚ, ਜੇਕਰ ਨਾਰਮਲ ਪੋਲਿਟਿਕਸ 'ਚ ਦੇਖਿਆ ਜਾਏ।
ਤੇ ਡਿਪਟੀ ਸੀਐਮ ਜੇ ਸੀਨੀਅਰਟੀ 'ਚ ਬਣਾਉਣਾ ਹੋਊਗਾ ਤਾਂ ਦੂਜਿਆਂ ਚੋਂ ਬਣਾਉਣਗੇ ਨਾ, ਚਾਹੇ ਇੱਕ ਦਲਿਤ ਤੇ ਹਿੰਦੂ ਜਿਹੜੇ ਬਣਾਉਣੇ ਨੇ, ਜਿਹੜੇ ਆਲਰੇਡੀ ਵੀ ਇਹ ਬਣਨਾ ਚਾਹੁੰਦੇ ਸੀ। ਫਿਰ ਪਹਿਲਾਂ ਉਹਨਾਂ ਨੂੰ ਮਿਨਿਸਟਰੀ ਹਟਾਉਣੀ ਹੈ, ਦੁਬਾਰਾ ਉਹ ਦਬਾਉਣੀ ਹੈ ਡਿਪਟੀ ਚੀਫ ਮਿਨਿਸਟਰ ਦੀ, ਭਾਵੇਂ ਉਹ ਮਿਨਿਸਟਰ ਦੇ ਬਰਾਬਰ ਹੀ ਹੁੰਦਾ, ਤਾਂ ਉਹਨਾਂ ਨੂੰ ਵੀ ਕੀ ਕਹਿ ਦਿੱਤਾ ਹੋਊਗਾ ਕਿ ਤੁਸੀਂ ਵੀ ਇੱਕ ਵਾਰ ਦੇ ਦਿਓ ਅਸਤੀਫਾ, ਤੇ ਫਿਰ ਉਹ ਰਿਜ਼ਾਈਨ ਕਰਕੇ ਨਵੇਂ ਸਿਰੇ ਉਹ ਚੱਕਣਗੇ ਸਹੁੰ, ਜਿਹੜੇ ਬਾਕੀ ਦੇ ਬੰਦੇ ਜਾਣਗੇ। ਇਸ ਲਈ ਇਹ ਡਿਪੈਂਡੇਬਲ ਚੀਜ਼ ਨਹੀਂ ਹੈ ਇਸ ਲੈਵਲ ਦੇ ਉੱਤੇ ਕਿ ਉਵੇਂ ਹੋਏਗਾ ਜਾਂ ਐਵੇਂ ਹੋਏਗਾ। ਹਾਂ, ਪੋਰਟਫੋਲੀਓ ਕਈਆਂ ਦੇ ਚੇਂਜ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ, ਇਹ ਬੜੇ ਜਲਦੀ ਜਲਦੀ ਪੋਰਟਫੋਲੀਓ ਚੇਂਜ ਹੁੰਦੇ ਨੇ। ਔਰ ਕੀ ਹੁਣ ਅੱਗੇ ਜੇ ਜਿੰਪੇ ਤੇ ਅਸਰ ਪਿਆ, ਜਿੰਪਾ ਚਲਾ ਗਿਆ, ਤੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਬਣਦੀ ਸੀ ਕੈਪ ਸਿਨਹਾ ਤੇ ਜਿੰਪਾ, ਜਿਹਦੇ ਕੋਲ ਦੋ ਬਹੁਤ ਵੱਡੇ ਡਿਪਾਰਟਮੈਂਟ ਨੇ ਰੈਵਨਿਊ ਤੇ ਉਹ, ਕੀ ਬਿਊਰੋਕ੍ਰੇਸੀ ਦੀ ਵੀ ਰੀਸ਼ਫਲਿੰਗ ਇਹੋ ਜਿਹੀ ਹੋਏਗੀ ਇਹਨਾਂ ਦੇ ਨਾਲ ਜੁੜ ਕੇ, ਜਿਹੜੇ ਵੱਡੇ ਵੱਡੇ ਡਿਪਾਰਟਮੈਂਟ ਵੱਡੇ ਵੱਡੇ ਉਸੇ ਤਰੀਕੇ ਨਾਲ ਜਿਸ ਢੰਗ ਨਾਲ ਚੀਜ਼ਾਂ ਚੱਲੀਆਂ ਨੇ, ਇਹ ਦੇਖਣਾ ਹੋਏਗਾ। ਔਰ ਬਿਨਾਂ ਸ਼ੱਕ ਸਾਰੇ ਦਿੱਲੀ ਜਾਣਾ, ਦਿੱਲੀ ਦੀ ਮੀਟਿੰਗ 'ਚ ਫੈਸਲਾ ਹੋਣਾ ਤੇ ਕਿਹੜੇ ਕਿਹੜੇ ਦਾ ਕੀ ਹੈ, ਰਿਜ਼ਾਈਨ ਕਰਨ ਲਈ ਆਰਡਰ ਹੋਣਾ, ਇਹ ਗੱਲ ਤਾਂ ਚੱਲਦੀ ਹੋਇਆ ਕਿ ਦਿੱਲੀ ਦਾ ਦਖਲ ਤਾਂ ਬਹੁਤ ਜ਼ਿਆਦਾ ਹੈਗਾ ਹੀ ਹੈ। ਵੈਸੇ ਸਾਰੀਆਂ ਪਾਰਟੀਆਂ 'ਚ ਵੀ ਕੁਝ ਹੱਦ ਤੱਕ ਹੁੰਦਾ ਹੀ ਹੈ ਹਾਈ ਕਮਾਂਡ ਕਲਚਰ ਦੇ ਵਿੱਚ, ਤੇ ਇਹਨਾਂ ਦੇ ਵਿੱਚ ਵੀ ਹੈ। ਚੀਫ ਮਿਨਿਸਟਰ ਦੀ ਇੱਕ ਹੱਦ ਤੱਕ ਚੱਲਦੀ ਹੁੰਦੀ ਹੈ, ਇਹਨਾਂ ਦੀ ਕਿੰਨੀ ਕੁ ਚੱਲੀ ਹੈ, ਇੱਕ ਤੇ ਹੀ ਚੱਲੀ ਹੈ ਜਾਂ ਦੋ ਤਿੰਨ ਤੇ ਚੱਲ ਗਈ ਹੈ, ਇਹ ਹੁਣ ਉਦੋਂ ਬਾਅਦ ਦੀ ਗੱਲ ਹੈ, ਇਹ ਅਜੇ ਤੱਕ ਇਨਫੋਰਮੇਸ਼ਨ ਉਸ ਪੱਧਰ ਦੀ ਨਹੀਂ।
ਮੈਂ ਥੋੜੀ ਜਿਹੀ ਅਮੈਂਡਮੈਂਟ ਕਰ ਦਿਆਂ। ਮੇਰਾ ਖਿਆਲ ਹੈ ਆਪਾਂ ਥੋੜਾ ਜਿਹਾ ਕਰੈਕਟ ਕਰ ਲਈਏ, ਸਿਸਟਮ ਦੇਖ ਵੀ ਲਓ।
ਜੀ
ਡਿਪਟੀ ਸੀਐਮ ਵਾਸਤੇ ਸਿਰਫ ਨੋਟੀਫਿਕੇਸ਼ਨ ਜਾਰੀ ਹੁੰਦੀ ਹੈ, ਉਹਦੇ ਤੇ ਰਿਜ਼ਾਈਨ ਕਰਾ ਕੇ ਮੁੜ ਕੇ ਸਹੁੰ ਚੁੱਕਣ ਦੀ ਲੋੜ ਨਹੀਂ ਹੁੰਦੀ।
ਜੀ
ਜਦੋਂ ਸੁਖਬੀਰ ਸਿੰਘ ਬਾਦਲ ਨੇ ਸਹੁੰ ਚੱਕੀ ਸੀਗੀ ਤੇ ਉਹਦੇ ਡਿਪਟੀ ਸੀਐਮ ਸਹੁੰ ਦੇ ਵਿੱਚ ਐਡ ਕੀਤਾ ਸੀ, ਉਦੋਂ ਇਹ ਗੱਲ ਸਾਹਮਣੇ ਆਈ ਸੀ। ਉਸ ਤੋਂ ਪਹਿਲਾਂ ਰਜਿੰਦਰ ਕੌਰ ਭੱਠਲ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਉਹਨੂੰ ਡਿਪਟੀ ਸੀਐਮ ਬਣਾਇਆ, ਉਹਨੇ ਰਿਜ਼ਾਈਨ ਨਹੀਂ ਸੀ ਕੀਤਾ, ਸਿਰਫ ਨੋਟੀਫਿਕੇਸ਼ਨ ਜਾਰੀ ਹੋਈ ਸੀਗੀ ਤੇ ਉਹਦੇ ਵਾਸਤੇ ਸਹੁੰ ਚੁੱਕਣ ਦੀ ਲੋੜ ਨਹੀਂ। ਤਾਂ ਮੈਂ ਕਿਹਾ ਵੀ ਕਨਫਰਮ ਕਰ ਲਓ ਪਹਿਲਾਂ।
ਹਾਂ, ਜੇ ਇਹਦੇ ਵਿੱਚ ਕੋਈ ਇਹਨਾਂ ਨੇ ਸਿਟਿੰਗ ਬੰਦਾ ਆਲਰੇਡੀ ਜਿਹੜਾ ਮਿਨਿਸਟਰ ਹੋਵੇ, ਉਹਨੂੰ ਐਲੀਵੇਟ ਕਰਨਾ ਹੋਵੇ, ਨੋਟੀਫਿਕੇਸ਼ਨ ਹੈ।
ਉਹ ਨੋਟੀਫਿਕੇਸ਼ਨ ਹੈ ਜੀ।